ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ ਤੇ ਸਾਰੀ ਦੁਨੀਆ ਤੇ ਸੁੱਖ ਸ਼ਾਂਤੀ ਰੱਖਣ। ਤੇ ਅੱਜ ਆਪਾਂ ਲੱਗੇ ਹਾਂ ਜੀ ਇਹ ਪੋਹਾ ਬਣਾਉਣ। ਬੱਚੇ ਕਹਿੰਦੇ ਪੋਹਾ ਬਣਾ ਕੇ ਦਿਓ, ਤੇ ਉਹਦੇ ਲਈ ਆਪਾਂ ਲਈਆਂ ਨੇ ਇਹ ਵਾਲੀਆਂ ਗਾਜਰਾਂ। ਤੇ ਇਹ ਆਪਣਾ ਗਰਮ ਹੋ ਗਿਆ ਰਿਫਾਈਂਡ, ਤੇ ਇਹਦੇ 'ਚ ਆਪਾਂ ਪਾ ਤੀਆਂ ਗਾਜਰਾਂ। ਤੇ ਮਟਰ ਆਪਾਂ 5-7 ਮਿੰਟ ਬਾਅਦ ਪਾਵਾਂਗੇ। 5-7 ਮਿੰਟ ਨਹੀਂ, ਸੌਰੀ, 2-3 ਮਿੰਟ ਬਾਅਦ, ਕਿਉਂਕਿ ਗਾਜਰਾਂ ਬਰੀਕ ਹੀ ਕੱਟੀਆਂ ਹੋਈਆਂ ਤੇ ਇਹ ਜਲਦੀ ਹੋ ਜਾਣਗੀਆਂ ਤੇ ਥੋੜ੍ਹੀਆਂ ਜਿਹੀਆਂ ਹੋ ਜਾਣਗੀਆਂ। ਤੇ ਉਹਦੇ ਲਈ ਲਿਆ ਏ ਆਪਾਂ ਪੋਹਾ, ਤੇ ਪੋਹੇ ਨੂੰ ਆਪਾਂ ਧੋ ਕੇ ਰੱਖ ਲਿਆ, ਕਿਉਂਕਿ ਦੇਖੋ ਜਦੋਂ ਆਪਾਂ ਇਹਨੂੰ ਧੋ ਕੇ ਰੱਖਦੇ ਹਾਂ ਨਾ, ਤੇ ਇਹ ਐਂ ਖਿਲਿਆ ਖਿਲਿਆ ਜਿਹਾ ਇਸ ਤਰ੍ਹਾਂ ਡਰਾਈ ਹੋਣਾ ਚਾਹੀਦਾ। ਥੱਲੇ ਮੈਂ ਥਾਲੀ ਰੱਖੀ ਹੋਈ ਆ ਤੇ ਸਾਰਾ ਜੇ ਪਹਿਲੀ ਗੱਲ ਤਾਂ ਪਾਣੀ ਹੁੰਦਾ ਨਹੀਂ ਗਾ, ਤੇ ਜੇ ਹੋਵੇ ਤੇ ਆ ਵੇਖੋ ਮਾੜਾ ਮੋਟਾ, ਪਹਿਲੀ ਗੱਲ ਤੇ ਹੈ ਨਹੀਂ, ਤੇ ਥੱਲੇ ਆ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਗਾਜਰਾਂ ਹੋ ਜਾਣ ਤੇ ਫਿਰ ਪਾਵਾਂਗੇ ਮਟਰ। ਜੇਕਰ ਆਪਾਂ ਮਟਰਾਂ ਨੂੰ ਪਹਿਲਾਂ ਪਾ ਦਈਏ ਨਾ ਥੋੜ੍ਹਾ ਜਿਹਾ, ਉਹ ਫਿਰ ਕੀ ਹੁੰਦਾ ਕਿ ਮਟਰ ਨਾ ਤਾਂਹ ਨੂੰ ਉੱਡਣ ਲੱਗ ਜਾਂਦੇ ਆ। ਤੇ ਆਹ ਕੱਟਿਆ ਆਪਾਂ ਧਨੀਆ, ਤੇ ਉੱਪਰ ਆਪਾਂ ਧਨੀਆ ਪਾਵਾਂਗੇ ਤੇ ਇਸ ਤਰ੍ਹਾਂ ਨਾਲ ਨਿੰਬੂ ਪਾਵਾਂਗੇ। ਸਿੰਪਲ ਤਰੀਕੇ ਨਾਲ ਬਣਾਇਆ ਹੋਇਆ ਪੋਹਾ ਬਹੁਤ ਹੀ ਜ਼ਿਆਦਾ ਸਵਾਦ ਬਣਦਾ। ਨਿੰਬੂ ਆਪਾਂ ਤੋੜ ਕੇ ਲੈ ਆਏ ਸੀ ਬਾਹਰੋਂ, ਤੇ ਨਾਲ ਆਪਾਂ ਉੱਪਰ ਕੱਟ ਕੇ ਨਿੰਬੂ ਪਾਵਾਂਗੇ। ਬਹੁਤ ਹੀ ਸਿੰਪਲ ਤੇ ਆਸਾਨ ਰੈਸਪੀ। ਮਤਲਬ ਦੁਪਹਿਰ ਵੇਲੇ ਕਈ ਵਾਰੀ ਬੱਚੇ ਹਲਕਾ ਫੁਲਕਾ ਖਾਣਾ ਪਸੰਦ ਕਰਦੇ ਨੇ ਤੇ ਝਟਪਟ ਬਣਨ ਵਾਲੀ ਇਹ ਚੀਜ਼ ਹੈ ਤੇ ਹੈਲਦੀ ਵੀ ਆ। ਤੇ ਇਹਦੇ ਨਾਲ ਆਪਣਾ ਸਰੀਰ ਪਤਲਾ ਵੀ ਹੁੰਦਾ ਆ। ਇਹਦੇ ਵਿੱਚ ਆਪਾਂ ਸਿੰਪਲ ਹੀ ਸਿੰਪਲ ਨਮਕ, ਭੁੰਨਿਆ ਹੋਇਆ ਜੀਰਾ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ, ਬਾਕੀ ਇਹ ਵਾਲਾ ਧਨੀਆ ਤੇ ਸਿੰਪਲ ਹੀ ਮਤਲਬ ਪਾਵਾਂਗੇ, ਕੋਈ ਉਹ ਨਹੀਂ ਪਾਉਣਾ। ਤੇ ਹਲਕੀ ਜਿਹੀ ਹਲਦੀ ਪਾਵਾਂਗੇ, ਹਲਕੀ ਜਿਹੀ ਪਾਵਾਂਗੇ, ਅੱਧਾ ਚਮਚ, ਕਲਰ ਚੇਂਜ ਕਰਨ ਵਾਸਤੇ, ਕਿਉਂਕਿ ਵਾਈਟ ਵਾਈਟ ਨਾਲੋਂ ਨਾ ਤੇ ਪੋਹੇ ਦਾ ਕਲਰ ਜਿਹੜਾ ਯੈਲੋ ਯੈਲੋ ਉਹ ਜ਼ਿਆਦਾ ਸੋਹਣਾ ਲੱਗਦਾ। ਕਈ ਲੋਕ ਹਲਦੀ ਸਕਿਪ ਕਰਦੇ ਆ, ਨਹੀਂ ਪਾਉਂਦੇ, ਚਲੋ ਆਪਣੀ ਆਪਣੀ ਚੁਆਇਸ ਹੁੰਦੀ ਹੈ। ਵੈਸੇ ਮੈਂ ਪਾਉਂਦੀ ਹਾਂ, ਮੈਨੂੰ ਹਲਕਾ ਹਲਕਾ ਯੈਲੋ ਕਲਰ ਨਾ ਸੋਹਣਾ ਲੱਗਦਾ ਹੈ।
ਆਪਣੇ ਗਾਜਰਾਂ ਤੇ ਮਟਰ ਫਰਾਈ ਹੋ ਗਏ ਤੇ ਹੁਣ ਆਪਾਂ ਇਹਦੇ 'ਚ ਇਹ ਨਮਕ ਹੈਗਾ ਸੀ, ਇਹਦਾ ਨਮਕ ਦੇ ਵਿੱਚ ਕਾਲੀ ਮਿਰਚ ਦਾ ਨਮਕ, ਕਾਲੀ ਮਿਰਚ ਵਾਲਾ ਪਾਊਡਰ ਰਲਾਇਆ ਹੋਇਆ। ਕਾਲੀ ਮਿਰਚ ਵਾਲਾ ਪਾਊਡਰ ਨਾ ਵਿੱਚ ਹੀ ਰਲਾਇਆ ਹੈ ਤੇ ਥੋੜ੍ਹਾ ਜਿਹਾ ਇਹਦੇ 'ਚ ਹਲਕਾ ਹੀ ਨਮਕ ਵਧੀਆ ਲੱਗਦਾ। ਤੇ ਹਲਕਾ ਜਿਹਾ ਆਪਾਂ ਪਾਵਾਂਗੇ ਚਾਟ ਮਸਾਲਾ, ਬਿਲਕੁਲ ਹਲਕਾ ਜਿਹਾ, ਬਿਲਕੁਲ ਥੋੜ੍ਹਾ ਜਿਹਾ ਪਾਇਆ ਚਾਟ ਮਸਾਲਾ। ਤੇ ਆਹ ਪਾਵਾਂਗੇ ਆਪਾਂ ਮਿਰਚਾਂ ਤੇ ਆਹ ਪਾਵਾਂਗੇ ਆਪਾਂ ਜੀਰਾ ਪਾਊਡਰ। ਬਸ ਇੰਨਾ ਹੀ ਸਮਾਨ ਪਾਉਣਾ ਆਪਾਂ, ਹਲਕਾ ਜਿਹਾ, ਜ਼ਿਆਦਾ ਸਮਾਨ ਨਹੀਂ ਪਾਉਣਾ। ਤੇ ਲਓ ਜੀ, ਇੱਥੇ ਆਪਾਂ ਨਾ ਐਡ ਕਰ ਦਿਆਂਗੇ ਪੋਹੇ ਨੂੰ। ਇਹ ਬੜੀ ਜ਼ਿਆਦਾ ਆਸਾਨ ਰੈਸਪੀ ਤੇ ਝਟਪਟ ਬਣਨ ਵਾਲੀ। ਪੋਹਾ ਕਿੰਨਾ ਖਿਲਿਆ ਖਿਲਿਆ ਬਣਿਆ, ਆਹ ਦੇਖੋ ਕਿੰਨਾ ਖਿਲਿਆ ਖਿਲਿਆ। ਹੁਣ ਇੱਥੇ ਆਪਾਂ ਧਨੀਆ ਪਾ ਦਿਆਂਗੇ। ਇਹ ਬਹੁਤ ਹੀ ਵਧੀਆ ਤੇ ਹੈਲਦੀ ਜਿਹੀ ਰੈਸਪੀ ਬਣ ਜਾਂਦੀ ਤੇ ਬੱਚੇ ਦੁਪਹਿਰ ਟਾਈਮ ਖਾ ਲੈਂਦੇ ਖੁਸ਼ ਹੋ ਕੇ। ਮੇਨ ਗੱਲ ਹੈ ਕਿ ਇਸ ਤਰ੍ਹਾਂ ਇਹ ਖਿਲਿਆ ਖਿਲਿਆ ਹੋਣਾ ਚਾਹੀਦਾ। ਦੇਖੋ ਕਿੰਨਾ ਜ਼ਿਆਦਾ ਖਿਲਿਆ ਖਿਲਿਆ ਹੈ। ਲਓ ਜੀ, ਪੋਹਾ ਆਪਣਾ ਬਸ ਇਹ 5-7 ਮਿੰਟ ਵਿੱਚ ਆਪਣੀ ਰੈਸਪੀ ਬਣ ਕੇ ਤਿਆਰ ਹੋ ਜਾਂਦੀ। ਤੇ ਲਓ ਜੀ, ਹੁਣ ਆਪਾਂ ਇੱਥੇ ਕਰ ਦਿਆਂਗੇ ਗੈਸ ਨੂੰ ਬੰਦ। ਤੇ ਲਓ ਜੀ, ਆਪਣੇ ਦੇਖੋ, ਇਹ ਦੇਖੋ ਕਿੱਦਾਂ ਐਨ ਕੱਲਾ ਕੱਲਾ ਖਿਲਿਆ ਹੋਇਆ, ਕਿੰਨਾ ਜ਼ਿਆਦਾ ਵਧੀਆ ਬਣਿਆ ਹੈ, ਐਨ ਖਿਲਿਆ ਖਿਲਿਆ ਬਣਿਆ। ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਫਿਰ ਬੱਚੇ ਵੀ ਬਹੁਤ ਪਸੰਦ ਕਰਦੇ ਆ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ ਹੁਣ ਇਹਦੇ ਉੱਪਰ ਦੀ ਆਪਾਂ ਨਿੰਬੂ ਨਿਚੋੜ ਲਾਂਗੇ। ਕਈ ਇਸ ਤਰ੍ਹਾਂ ਹੁੰਦਾ ਨਾ, ਨਿੰਬੂ ਮੈਂ ਵਿੱਚ ਤਾਂ ਨਹੀਂ ਪਾਇਆ ਕਿਉਂਕਿ ਕਿਸੇ ਬੱਚੇ ਨੇ ਘੱਟ ਪਾਣਾ, ਕਿਸੇ ਨੇ ਵੱਧ ਪਾਣਾ, ਤੇ ਇਸ ਕਰਕੇ ਮੈਂ ਕਿਹਾ ਨਿੰਬੂ ਚੱਲ ਬਾਅਦ ਵਿੱਚ ਆਪਾਂ ਮਤਲਬ ਜਿਵੇਂ ਜਿਵੇਂ ਜਿੰਨਾ ਕਿਸੇ ਨੇ ਪਾਣਾ ਹੋਵੇਗਾ, ਕੱਟ ਕੇ ਰੱਖੇ ਹੋਏ ਆ, ਜਿੰਨਾ ਕਿਸੇ ਨੇ ਨਿਚੋੜਨਾ ਹੋਏਗਾ ਨਿਚੋੜ ਲਏਗਾ ਆਪਣੀ ਮਰਜ਼ੀ ਦੇ ਹਿਸਾਬ ਨਾਲ। ਤੇ ਚਲੋ ਜੀ, ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਤੇ ਤੁਸੀਂ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ। ਤੇ ਮੈਨੂੰ ਤਾਂ ਜੀ ਬਹੁਤ ਵਧੀਆ ਲੱਗੀ ਹੈ, ਤੇ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਮਤਲਬ ਕਿ ਪੋਹੇ ਦੀ ਰੈਸਪੀ ਕਿਵੇਂ ਦੀ ਲੱਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।